ਦੇਖੋ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਕਿ ਮੈਂ ਸਮਝਦਾ ਕਿ ਸਿੱਖ ਧਰਮ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਇਦ ਦੁਨੀਆ ਦੇ ਕਿਸੇ ਹੋਰ ਧਰਮ ਵਿੱਚ ਨਹੀਂ ਕਿ ਮਾਤਾ ਨੂੰ ਗੁਰਦੇਵ ਦਾ ਦਰਜਾ ਦਿੱਤਾ ਗਿਆ। ਸੋ ਮਾਤਾ ਨੂੰ ਗੁਰਦੇਵ ਦਾ ਦਰਜਾ ਦਿੱਤਾ ਗਿਆ ਸਿੱਖ ਧਰਮ ਦੇ ਵਿੱਚ, ਔਰ ਉਸ ਦਰਜੇ ਦੀ ਪੂਰਤੀ ਆ ਜਿਹੜੀ ਮਾਤਾ ਬੇਬੇ ਨਾਨਕੀ ਤੋਂ ਲੈ ਕੇ ਮਾਤਾ ਖੀਵੀ, ਮਾਤਾ ਸਾਹਿਬ ਕੌਰ ਤੇ ਇਹ ਸਾਰਿਆਂ ਵੱਲੋਂ ਉਸ ਗੱਲ ਦੀ ਪੂਰਤੀ ਕੀਤੀ ਗਈ। ਤੇ ਅੱਜ ਦੇ ਦਿਨ ਜਿਹੜਾ ਅਸੀਂ ਮਾਘੀ ਦਾ ਦਿਨ ਆ, 40 ਮੁਕਤਿਆਂ ਦਾ ਦਿਨ ਆ, ਗੁਰੂ ਨਾਲ ਟੁੱਟੀ ਗੰਢਣ ਦਾ ਦਿਨ ਆ, ਜੇ ਅੱਜ ਦੇ ਦਿਨ ਮੈਂ ਸਮਝਦਾ ਕਿ ਅਸੀਂ ਅੱਜ ਕਿਉਂਕਿ ਗਲੋਬਲ ਅਸੀਂ ਗੱਲ ਕਰਦੇ ਹਾਂ ਕਿ ਸੰਸਾਰ ਆ ਜਿਹੜਾ ਇਹ ਗਲੋਬਲ ਵਿਲੇਜ ਆ, ਜੇ ਅੱਜ ਅਸੀਂ ਇਹ ਵੈਬ ਚੈਨਲ ਸ਼ੁਰੂ ਕੀਤਾ ਕਿ ਸਾਡੀ ਜਿਹੜੀ ਗੱਲ ਆ ਉਹ ਪੂਰੇ ਸੰਸਾਰ ਦੇ ਵਿੱਚ ਉਸੇ ਸਮੇਂ ਫੈਲਦੀ ਆ।
ਬਿਲਕੁਲ।
ਅੱਜ ਦੇ ਦਿਨ ਸਿੱਖੀ ਦੇ ਵਿੱਚ ਜਿਹੜੀ ਔਰਤ ਦੀ ਮਹਾਨਤਾ ਹੈ, ਔਰਤ ਦਾ ਜਿਹੜਾ ਰੋਲ ਹੈ, ਚਾਹੇ ਉਹ ਗੁਰਦੇਵ ਵਜੋਂ ਆ ਤੇ ਚਾਹੇ ਮਾਤਾ ਭਾਗੋ ਵਾਂਗ ਚੁਣੌਤੀ ਦੇਣ ਵਜੋਂ ਆ ਤੇ ਚਾਹੇ ਮਾਤਾ ਸਾਹਿਬ ਕੌਰ ਵਾਂਗ ਮਿਠਾਸ ਦੇਣ ਵਜੋਂ ਆ, ਤੇ ਇਹ ਜਿਹੜਾ ਦਿਨ ਆ ਅਸੀਂ ਕਿਉਂ ਨਹੀਂ ਇਹਨੂੰ ਮਤਲਬ ਇਸ ਰੂਪ ਵਿੱਚ ਲੈ ਕੇ ਜਾਂਦੇ ਕਿ ਸਿੱਖ ਧਰਮ ਦੇ ਵਿੱਚ ਜੋ ਔਰਤ ਨੂੰ ਮਹਾਨਤਾ ਦਿੱਤੀ ਗਈ ਆ, ਨੰਬਰ 1। ਦੂਸਰਾ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਗੁਰੂ ਸਾਹਿਬ ਖੁਦ ਚੱਲ ਕੇ ਗਏ, ਵੀਰ ਰਸ ਹੋ ਕੇ ਭਾਈ ਮਹਾ ਸਿੰਘ ਦਾ ਸੀਸ ਸੀ ਜਿਹੜਾ ਆਪਣੇ ਪੱਟਾਂ ਤੇ ਰੱਖਿਆ ਤੇ ਕਿਹਾ ਕਿ ਭਾਈ ਮਹਾ ਸਿੰਘ ਮੰਗ ਕੀ ਮੰਗਦਾ, ਪਰੰਤੂ ਸਿੱਖ ਦੀ ਮਹਾਨਤਾ, ਉਸ ਸਿੱਖ ਦੀ ਮਹਾਨਤਾ, ਉਹਨੇ ਉਸ ਸਮੇਂ ਕੋਈ ਦੁਨਿਆਵੀ ਚੀਜ਼ ਨਹੀਂ ਮੰਗੀ, ਕੋਈ ਪਦਾਰਥ ਨਹੀਂ ਮੰਗਿਆ ਤੇ ਸਿਰਫ ਗੁਰੂ ਨਾਲ ਉਹ ਬਦਾਵਾ ਟੁੱਟੀ ਗੰਢਣ ਦੀ ਬੇਨਤੀ ਕੀਤੀ।
ਮੰਗ ਕੀ ਮੰਗ, ਟੁੱਟੀ ਗੰਢ।
ਸੋ ਇਹ ਐਡੀਆਂ ਦੋ ਮਹਾਨ ਗੱਲਾਂ ਨੇ ਜਿਹੜੀਆਂ ਇਸ ਸਾਡੇ ਦਿਨ ਨਾਲ ਜੁੜੀਆਂ ਹੋਈਆਂ ਨੇ। ਕਿਉਂ ਮਤਲਬ ਅਸੀਂ ਇਹਨਾਂ ਗੱਲਾਂ ਨੂੰ ਸਮੁੱਚੀ ਦੁਨੀਆ ਦੇ ਸਾਹਮਣੇ ਅੱਜ ਤੱਕ, ਕਿਉਂਕਿ ਔਰਤ ਦੀ ਮਹਾਨਤਾ ਦੇ ਦਿਨ ਵਜੋਂ ਜਾਂ ਸਿੱਖ ਦੀ ਸਮਰਪਿਤ ਭਾਵਨਾ ਵਜੋਂ ਇਸ ਅਸੀਂ ਦਿਨ ਨੂੰ ਅੱਗੇ ਕਿਉਂ ਨਹੀਂ ਲੈ ਕੇ ਜਾ ਸਕਦੇ?
ਦੇਖੋ, ਇਹਦੇ ਵਿੱਚ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਤਾਂ ਸਾਡੀ ਕਮਜ਼ੋਰੀ ਹੈ ਕਿ ਜਿੱਥੇ ਸਾਨੂੰ ਗੁਰੂ ਨੇ ਜਿਸ ਰਾਹ ਦੇ ਪਾਂਧੀ ਬਣਾਇਆ ਸੀ, ਅੱਜ ਅਸੀਂ ਇਹ ਜਿਹੜਾ ਚਮਕ ਦਮਕ ਦਾ ਪਦਾਰਥਵਾਦੀ ਯੁੱਗ ਹੈ, ਇਹਦੇ ਵਿੱਚ ਅਸੀਂ ਉਹ ਰੂਹਾਨੀ ਕਦਰਾਂ ਕੀਮਤਾਂ ਤੋਂ ਥੋੜ੍ਹਾ ਥਿੜਕੇ ਹਾਂ। ਇਹ ਗੱਲ ਸਾਨੂੰ ਐਡਮਿਟ ਕਰਨੀ ਪਊਗੀ।
ਬਿਲਕੁਲ।
ਸਾਡਾ ਜਿਹੜਾ ਪ੍ਰਚਾਰਕ ਹੈ, ਅੱਜ ਪ੍ਰਚਾਰਕ ਉਹ ਨਹੀਂ ਹੈਗਾ ਸਾਡਾ ਜਿਹਨੂੰ ਬੜੀ ਨੌਲੇਜ ਹੋਵੇ, ਚੰਗਾ ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਪ੍ਰਚਾਰਕ ਸ਼੍ਰੇਣੀ ਨੂੰ ਅਸੀਂ ਸਤਿਕਾਰ ਤਾਂ ਦਿੱਤਾ ਪਰ ਸਾਧਨ ਨਹੀਂ ਦਿੱਤੇ ਕਿ ਕੋਈ ਪ੍ਰਚਾਰਕ ਹੁੰਦਿਆਂ ਆਪਣੇ ਬੱਚੇ ਮਾਡਲ ਸਕੂਲ 'ਚ ਪੜ੍ਹਾ ਸਕਦਾ, ਪ੍ਰਚਾਰਕ ਹੁੰਦਿਆਂ ਕੋਈ ਵਧੀਆ ਗੱਡੀ 'ਤੇ ਚੜ੍ਹ ਸਕਦਾ, ਭਾਵੇਂ ਅੰਧ ਵਿਸ਼ਵਾਸ ਦੇ ਵਿੱਚ ਕਰੋੜਾਂ ਰੁਪਏ ਦੀਆਂ ਗੱਡੀਆਂ ਲੈ ਕੇ ਕੁਛ ਲੋਕ ਘੁੰਮਦੇ ਆ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਚੰਗਾ ਪ੍ਰਚਾਰਕ, ਪੜ੍ਹਿਆ ਲਿਖਿਆ ਬੰਦਾ ਪ੍ਰਚਾਰਕ ਬਣਨ ਤੋਂ ਕਦੀ ਕੁਤਰਾ ਗਿਆ, ਜਿਹਦੇ ਕਰਕੇ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ 'ਚ ਇਹ ਗੱਲ ਜਾ ਨਹੀਂ ਸਕਦੀ, ਕਿਉਂਕਿ ਜਿਹੜੇ ਸਰੋਤੇ ਨੇ, ਸਮਝਣ ਵਾਲੇ ਨੇ, ਉਹਨਾਂ ਦਾ ਲੈਵਲ ਬਹੁਤ ਉੱਚਾ ਹੈ, ਕਿਉਂਕਿ ਪੜ੍ਹ ਲਿਖ ਕੇ ਦੁਨੀਆ ਦਾ ਗਿਆਨ ਹੈ।
ਪੜ੍ਹ ਲਿਖ, ਬਿਲਕੁਲ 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 ਬਿਲਕੁਲ
ਤੁਸੀਂ ਹੁਣੇ ਕਿਹਾ ਕਿ ਦੁਨੀਆ ਇੱਕ ਪਿੰਡ ਬਣ ਗਈ, ਤੇ ਜਿਹੜਾ ਸਮਝਾਉਣ ਵਾਲਾ ਉਹਨੂੰ ਪਿੰਡ ਦੇ ਗੁਰਦੁਆਰੇ ਤੋਂ ਅੱਗੇ ਕੁਝ ਪਤਾ ਹੀ ਨਹੀਂ।
ਉਹ ਭਾਵੇਂ ਅਮਰੀਕਾ ਜਾ ਕੇ ਬੋਲੇ, ਕੈਨੇਡਾ ਜਾ ਕੇ ਬੋਲੇ, ਉਹਦੀ ਨੌਲੇਜ ਤੇ ਨਿਰਭਰ ਕਰਦਾ। ਇਹ ਗੱਲ ਬੜੀ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜਾ ਸਾਡੇ ਤੇ ਜਿਹੜੀ ਸਮੇਂ ਦੀ ਰਾਜਨੀਤੀ ਹੈ, ਇਹ ਸਿੱਖ ਕੌਮ ਬਦਕਿਸਮਤ ਹੈ ਜਿਨ੍ਹਾਂ ਦੇ ਕੋਲ ਆਪਣਾ ਜਿਹੜਾ ਦੇਸ਼ ਨਹੀਂ, ਆਪਣੀ ਧਰਤੀ ਨਹੀਂ। ਅਸੀਂ ਕਹਿੰਦੇ ਹਾਂ ਪੰਜਾਬ ਸਿੱਖਾਂ ਦੀ ਸਰਜ਼ਮੀਨ ਹੈ, ਪਰ ਇੱਥੇ ਜਿਹੜਾ ਨਿਜ਼ਾਮ ਹੈ, ਉਸ ਨਿਜ਼ਾਮ ਨੇ ਆਪਣਾ ਐਸਾ ਜਕੜ ਜੰਦ ਇੱਥੇ ਕੀਤਾ ਹੋਇਆ ਕਿ ਅੱਜ ਸਾਡੇ ਸਿੱਖਾਂ ਦੇ ਤਿੰਨ ਮੇਨ ਇੰਸਟੀਟਿਊਸ਼ਨ ਸੀਗੇ, ਜਿਹਦੇ ਚ ਇੱਕ ਗੁਰੂ ਸਾਹਿਬ ਨੇ ਖੁਦ ਬਣਾਇਆ ਅਕਾਲ ਤਖਤ ਸਾਹਿਬ, ਦੂਸਰੀ ਸਾਡੇ ਬਜ਼ੁਰਗਾਂ ਨੇ ਬਣਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਤੀਜੀ ਸਾਡੀ ਰਾਜਨੀਤਿਕ ਪਾਰਟੀ ਸੀ ਜਿਹਨੇ ਸਾਡੀ ਹਰ ਪਾਸੇ ਰਾਖੀ ਕਰਨੀ ਸੀ, ਉਹ ਸੀ ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ।
ਹੁਣ ਅਕਾਲ ਤਖਤ ਦੇ ਜਥੇਦਾਰ ਵੀ ਅੱਜ ਨੇ ਜਿਹੜੇ, ਉਹ ਵੀ ਅੱਗੋਂ ਇੱਕ ਤਖਤ ਦੇ ਮੁਥਾਜ ਨੇ। ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਹੈ, ਉਹਦਾ ਪ੍ਰਬੰਧ ਚੰਡੀਗੜ੍ਹ ਦੇ ਗੁਲਾਮ ਹੈ। ਜਿਹੜਾ ਚੰਡੀਗੜ੍ਹ ਦਾ ਤਖਤ ਹੈ, ਉਹਦੀ ਅੱਗੇ ਮੁਥਾਜੀ ਹੈ।
ਹਾਂਜੀ।
ਸੋ ਇਸ ਗੱਲ ਕਰਕੇ ਸਾਡੇ ਤੇ ਜਿਹੜਾ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਲੋਕਤੰਤਰ ਹਿੰਦੁਸਤਾਨ ਦੇ ਵਿੱਚ, ਅਸਲ ਵਿੱਚ ਲੋਕਤੰਤਰ ਨਹੀਂ, ਇਹ ਧੱਕਾ ਤੰਤਰ ਜਿਹਦਾ ਪ੍ਰਭਾਵ ਸਾਡੇ ਤੇ ਪੈ ਰਿਹਾ ਹੈ, ਤੇ ਉਸ ਪ੍ਰਭਾਵ ਕਰਕੇ ਮਤਲਬ ਸਾਨੂੰ ਜਿਹੜੀ ਇਹ ਸਾਡੀ ਵਿਚਾਰਧਾਰਾ ਦੇ ਵਿੱਚ ਵਿਗਾੜ ਆ ਰਿਹਾ, ਇਹ ਗੱਲ ਜਿਹੜੀ ਸਾਨੂੰ ਮਤਲਬ ਪਿੱਛੇ ਲੈ ਕੇ ਜਾ ਰਹੀ ਹੈ। ਰਾਜਨੀਤਿਕ ਪ੍ਰਭਾਵ, ਸਾਡੀ ਸਿੱਖ ਰਾਜਨੀਤੀ ਉਹ ਰੁਲ ਗਈ ਹੈ, ਉਹ ਪ੍ਰਭਾਵ ਥੱਲੇ ਹੈ, ਤੇ ਜਿਹੜੀ ਦੂਜੀ ਰਾਜਨੀਤੀ ਉਹ ਸਾਨੂੰ ਸਪੋਰਟ ਨਹੀਂ ਕਰਦੀ, ਜਿਹਦੇ ਕਰਕੇ ਸਾਰੇ ਪਾਸੇ ਵਿਗਾੜ ਹੋ।
ਤੁਸੀਂ ਗੱਲ ਕਰ ਰਹੇ ਸੀ ਜਿਸ ਤਰ੍ਹਾਂ ਅਸੀਂ ਮਤਲਬ ਗੱਲ ਕਰਦੇ ਹਾਂ ਕਿ ਅੱਜ ਕੌਮ ਦੇ ਵਿੱਚ ਆਏ ਦਿਨ ਨਵੇਂ ਵਿਵਾਦ ਖੜੇ ਹੋ ਰਹੇ ਨੇ, ਪਰੰਤੂ ਅੱਜ ਦੇ ਦਿਨ ਦੇ ਨਾਲ ਇੱਕ ਗੱਲ ਹੋਰ ਮੇਰੇ ਮਨ 'ਚ, ਮੇਰੇ ਜ਼ਿਹਨ 'ਚ ਹੈ ਕਿ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਇਹ ਜਿਹੜੀ ਜੰਗ ਸੀ ਇਹ ਮਈ ਮਹੀਨੇ ਹੋਈ, ਤੇ ਪਰੰਤੂ ਇਹਨੂੰ ਮਨਾਉਣ ਦਾ ਫੈਸਲਾ ਕਿਉਂਕਿ ਉਹ ਇਲਾਕਾ ਇਹੋ ਜਿਹਾ ਸੀ।
ਜੀ
ਦੂਸਰੇ ਪਾਸੇ ਅਗਲੀ ਗੱਲ ਮੈਂ ਕਰਨ ਤੋਂ ਪਹਿਲਾਂ ਇਹਦੇ ਨਾਲ ਕਰ ਲਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯੁੱਧ ਨੀਤੀ ਦੀ ਕਿੱਡੀ ਵੱਡੀ ਮਹਾਨਤਾ ਹੈ।
ਜੀ ਬਿਲਕੁਲ।
ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਰਹੰਦ ਦਾ ਨਵਾਬ ਆ ਜਿਹੜਾ, ਉਹਨੂੰ ਉੱਪਰੋਂ ਹਦਾਇਤਾਂ ਹੋਈਆਂ ਨੇ ਦਿੱਲੀ ਵੱਲੋਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਆ ਜਿਹੜਾ ਉਹ ਮੇਰੇ ਦਰਬਾਰ 'ਚ ਪੇਸ਼ ਕਰ, ਚਾਹੇ ਜਿਉਂਦਾ ਕਰ ਚਾਹੇ ਮਰਦਾ ਕਰ, ਉਹਨੂੰ ਇਹ ਸਖਤ ਹਦਾਇਤਾਂ ਸੀ। ਉਹਨੇ ਮਤਲਬ ਹਮਲਾ ਕੀਤਾ ਪਿੱਛੋਂ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆ ਕੇ ਖੰਦਰਾਣੇ ਦੀ ਢਾਬ ਤੇ ਆ ਕੇ ਆਪਣਾ ਸੀ ਜਿਹੜਾ ਉਹ ਮੋਰਚਾ ਮੱਲਿਆ, ਕਿਉਂਕਿ ਉਸ ਇਲਾਕੇ ਦੇ ਵਿੱਚ ਆਸ-ਪਾਸ ਕਿਤੇ ਵੀ ਪਾਣੀ ਨਹੀਂ, 12-12 ਕੋਹ ਤੇ 15-15 ਕੋਹ ਤੇ ਹੋਰ ਕੋਈ ਪਾਣੀ ਨਹੀਂ ਸੀ। ਸੋ ਉਹ ਯੁੱਧ ਨੀਤੀ ਸੀ ਜਿਹੜੀ ਉਹਨਾਂ ਦੀ ਉਸ ਸਮੇਂ ਕਿੰਨੀ ਸਫਲ ਹੋਈ ਕਿ ਇੱਕ ਪਾਸੇ ਐਡੀ ਵੱਡੀ ਮੁਗਲ ਫੌਜ ਉਹਨਾਂ ਦਾ ਪਿੱਛਾ ਕਰ ਰਹੀ ਸੀ ਔਰ ਉਹਨੂੰ ਹਦਾਇਤਾਂ ਸੀ ਕਿ ਗੁਰੂ ਗੋਬਿੰਦ ਸਿੰਘ ਨੂੰ ਹਰ ਹੀਲੇ ਆ ਜਿਹੜਾ ਜਿਉਂਦੇ ਜਾਂ ਮਰਦਾ ਪੇਸ਼ ਕਰਨਾ ਵਾ, ਤੇ ਉਹ ਯੁੱਧ ਨੀਤੀ ਦੇ ਸਾਹਮਣੇ ਉਹ ਮੁਗਲ ਫੌਜ ਆ ਜਿਹੜੀ ਉਹ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਹਾਰ ਕੇ, ਬੁਰੀ ਤਰ੍ਹਾਂ ਮਤਲਬ ਹੌਸਲਾ ਛੱਡ ਕੇ ਵਾਪਸ ਭੱਜੀ।
ਤੇ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਅੱਜ ਦੇ ਦਿਨ ਦੇ ਨਾਲ ਵੀ ਇਹ ਮਈ ਮਹੀਨੇ 'ਚ ਵਾਪਰਿਆ ਤੇ ਪਰੰਤੂ ਇਹਨੂੰ ਅਸੀਂ ਮਨਾਇਆ ਹੁਣ ਜਾ ਰਿਹਾ ਵਾ ਮਾਘੀ ਦੇ ਦਿਨ।
ਜਨਵਰੀ ਦੇ ਵਿੱਚ।
ਜੇ ਕੌਮ ਇਸ ਤਰ੍ਹਾਂ ਦੇ ਫੈਸਲੇ, ਚਾਹੇ ਉਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਚਾਹੇ ਉਹ ਵਿਸਾਖੀ ਅਨੰਦਪੁਰ ਸਾਹਿਬ ਦੀ ਬਜਾਏ ਦਮਦਮਾ ਸਾਹਿਬ ਮਨਾਉਣ ਦਾ ਸੀ, ਚਾਹੇ ਮਾਘੀ ਦੇ ਦਿਨ ਇਹ ਜਿਹੜੀ ਖਦਰਾਣੇ ਦੀ ਢਾਬ ਤੇ ਜੰਗ ਹੋਈ, 40 ਮੁਕਤਿਆਂ ਦੀ ਟੁੱਟੀ ਗੰਢੀ ਗਈ, ਇਹ ਦਿਨ ਸੀ, ਜੇ ਕੌਮ ਹਾਲਾਤਾਂ ਦੇ ਅਨੁਸਾਰ ਇਹਨਾਂ ਬਾਰੇ ਫੈਸਲਾ ਕਰ ਸਕਦੀ ਆ ਤੇ ਅੱਜ ਜਿਹੜੇ ਕੌਮ ਦੇ ਬੁਨਿਆਦੀ ਮੁੱਦੇ ਨੇ, ਚਾਹੇ ਉਹ ਨਾਨਕਸ਼ਾਹੀ ਕੈਲੰਡਰ ਦਾ ਵਾ, ਚਾਹੇ ਉਹ ਆਪਣੀ ਸਿੱਖਾਂ ਦੀ ਵੱਖਰੀ ਹੋਣ ਦਾ ਮੁੱਦਾ, ਚਾਹੇ ਅਨੰਦਪੁਰ ਸਾਹਿਬ ਦਾ ਮਤਾ, ਚਾਹੇ ਹੋਰ ਸਾਰੇ ਸਾਡੇ ਮੁੱਦੇ ਨੇ ਜਿਹੜੇ ਸਾਡੀ ਕੌਮ ਦੀ ਹੋਂਦ ਨਾਲ ਜੁੜੇ ਨੇ, ਕੀ ਅਸੀਂ ਅੱਜ ਇਹਨਾਂ ਬਾਰੇ ਇਸ ਤਰ੍ਹਾਂ ਦਾ ਕੋਈ ਫੈਸਲਾ ਜਿਹੜਾ ਸਰਵ ਪ੍ਰਵਾਨਿਤ ਹੋਵੇ, ਜਿਹਦੇ ਨਾਲ ਕੌਮ ਪ੍ਰਾਪਤੀ ਕਰ ਸਕੇ, ਉਸ ਤਰ੍ਹਾਂ ਦਾ ਫੈਸਲਾ ਨਹੀਂ ਹੋ ਸਕਦਾ?
ਇਹ ਕੋਈ ਮਤਲਬ ਅੱਜ ਪਹਿਲਾ ਮਸਲਾ ਨਹੀਂ। ਜੇ ਕਦੇ ਇਤਿਹਾਸ ਪੜ੍ਹੀਏ, ਸਾਡੇ ਇਤਿਹਾਸ ਦਾ ਸਾਡਾ ਨਾਇਕ ਗੁਰੂ ਸਾਹਿਬ ਤੋਂ ਬਾਅਦ ਜਿਸਨੇ ਮਤਲਬ ਪਹਿਲੀ ਸਿੱਖ ਬਾਦਸ਼ਾਹੀ ਕਾਇਮ ਕੀਤੀ ਔਰ ਦੁਨੀਆ ਨੂੰ ਹਿਲਾ ਦਿੱਤਾ, ਉਹ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਦੇ ਜੇ ਜੀਵਨ ਨੂੰ ਆਪਾਂ ਪੜ੍ਹੀਏ, ਜਿੱਥੇ ਮਤਲਬ ਸਾਡੇ ਆਪਣਿਆਂ ਨੇ, ਬਗਾਨਿਆਂ ਨੇ ਉਸ ਇਤਿਹਾਸ ਦੇ ਨਾਲ ਨਿਆਂ ਨਹੀਂ ਕੀਤਾ। ਬੰਦਾ ਸਿੰਘ ਬਹਾਦਰ ਨੂੰ ਅੱਧੇ ਸਿੱਖ, ਅੱਧੇ ਨਹੀਂ, ਕਾਫੀ ਸਾਰੇ ਸਿੱਖ ਉਹਨੂੰ ਵੀ ਨਾਇਕ ਨਹੀਂ, ਖਲਨਾਇਕ ਸਮਝਦੇ, ਔਰ ਇਹ ਇੱਕ ਬੜੀ ਵੱਡੀ ਸਾਡੀ ਬਦਕਿਸਮਤੀ ਹੈ। ਔਰ ਜਿਸ ਵੇਲੇ ਗੁਰੂ ਸਾਹਿਬ ਦੱਖਣ ਨੂੰ ਜਾਣ ਲੱਗੇ ਹੈ, ਬਹਾਦਰ ਸ਼ਾਹ ਨੂੰ ਗੱਦੀ ਉੱਪਰ ਬਿਠਾਇਆ, ਤਾਂ ਸਤਿਗੁਰਾਂ ਨੇ ਸਿੰਘਾਂ ਨੂੰ ਹਦਾਇਤ ਕੀਤੀ ਕਿ ਤੁਸੀਂ ਇਹਨੂੰ ਮਿਲਦੇ ਰਹਿਣਾ, ਮਾਤਾ ਸੁੰਦਰੀ ਜੀ ਦੀ ਸੇਵਾ 'ਚ ਰਹਿਣਾ, ਕਿਤੇ ਇਹਦੇ ਵਿੱਚ ਔਰੰਗਜ਼ੇਬ ਦੀ ਰੂਹ ਨਾ ਆ ਜਾਵੇ। ਤੇ ਉਧਰ ਜਿਸ ਵੇਲੇ ਫਰਖਸ਼ੀਅਰ ਸਾਂਭਦਾ ਹੈ ਕਮਾਂਡ, ਉਹ ਰਾਇ ਦਿੰਦਾ ਹੈ ਬਹਾਦਰ ਸ਼ਾਹ ਨੂੰ ਵੀ ਕਿ ਕਿਉਂ ਨਾ ਬੰਦੇ ਨੂੰ ਖਤਮ ਕਰ ਦਿੱਤਾ ਜਾਵੇ, ਜਿਵੇਂ ਇਹਨੇ ਵਜੀਦਾ ਮਾਰਿਆ, ਕੱਲ੍ਹ ਨੂੰ ਆਪਣੀ ਵਾਰੀ ਵੀ ਆ ਸਕਦੀ, ਇਹਨੇ ਦਿਲੋਂ ਰੰਜ ਨਹੀਂ ਖੋਣਾ। ਉਹਨਾਂ ਨੂੰ ਲੁਧਿਆਣੇ ਮਤਲਬ ਬੁਲਾਇਆ ਗਿਆ। ਇਹ ਖਾਫੀ ਖਾਂ ਲਿਖਦਾ, ਬਹਾਦਰ ਸ਼ਾਹ ਦਾ ਦਰਬਾਰੀ ਲਿਖਾਰੀ, ਉਹਨਾਂ ਨੂੰ ਲੁਧਿਆਣੇ ਬੁਲਾਇਆ ਗਿਆ। ਪਰ ਬਾਬਾ ਬੰਦਾ ਸਿੰਘ ਬੜੇ ਰੀਤੀਵਾਨ ਸੀ। ਗੁਰੂ ਸਾਹਿਬ ਨੇ ਐਵੇਂ ਨਹੀਂ ਇੱਕ ਸਾਧ ਦੀ ਚੋਣ ਕਰ ਲਈ ਉੱਥੇ ਬੈਠੇ, ਇਹਦੇ ਪਿੱਛੇ ਬਹੁਤ ਵੱਡੇ ਰਹੱਸ ਨੇ ਔਰ ਸਮਝਣਯੋਗ ਗੱਲਾਂ ਨੇ ਕਿ ਗੁਰੂ ਸਾਹਿਬ ਨੂੰ ਮਾਧੋ ਦਾਸ ਹੀ ਕਿਉਂ ਲੱਭਿਆ, ਉਹ ਵੀ ਨੰਦੇੜ 'ਚ ਜਾ ਕੇ। ਇੱਥੇ ਕਿੱਡੇ ਕਿੱਡੇ ਸਿੱਖ ਸਨ ਗੁਰੂ ਸਾਹਿਬ ਕੋਲ ਜਿਹੜੇ ਸੀਸ ਵਾਰਨ ਵਾਲੇ ਸੀ। ਤੇ ਉਹਨਾਂ ਨੇ ਨੀਤੀ ਨੂੰ ਸਮਝਦਿਆਂ ਸਿੱਧਾ ਲੁਧਿਆਣੇ ਆਉਣ ਦੀ ਬਜਾਏ ਬਾਬਾ ਬੰਦਾ ਸਿੰਘ ਬਹਾਦਰ ਸ਼ਿਵਾਲਿਕ ਦੀਆਂ ਪਹਾੜੀਆਂ ਨੂੰ ਚਲੇ ਗਏ। ਗੜੀ ਗੁਰਦਾਸ ਨਗਰ ਆ ਕੇ ਅਖੀਰ ਉਹ ਜਦੋਂ ਚੰਬਾ ਤੋਂ ਹੁੰਦੇ ਹੋਏ ਇੱਧਰ ਆਏ, ਉਹ ਘੇਰੇ ਗਏ, ਉੱਥੇ ਘੇਰਾ ਪਿਆ। ਉਸ ਘੇਰੇ ਦੇ ਵਿੱਚ ਇੱਕ ਚਿੱਠੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਖਾਫੀ ਖਾਂ ਕਹਿੰਦਾ ਕਿ ਭੇਜੀ ਗਈ, ਜਿਹੜੀ ਚਿੱਠੀ ਦੇ ਉੱਪਰ ਮਾਤਾ ਸੁੰਦਰੀ ਜੀ ਦੇ ਦਸਤਖਤ ਵੀ ਕਰਾਏ। ਉਹਦੇ ਵਿੱਚ ਹਦਾਇਤ ਕੀਤੀ ਗਈ ਕਿ ਤੁਸੀਂ ਆਹ ਸਾਰਾ ਕੁਝ ਲੜਾਈਆਂ ਝਗੜੇ ਛੱਡ ਦਿਓ ਤੇ ਸਰਕਾਰ ਤੋਂ ਰਜੀਨੇ ਲੈ ਕੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰੋ। ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚਿੱਠੀ ਦੇ ਜਵਾਬ 'ਚ ਲਿਖਿਆ ਔਰ ਸਮੇਂ ਦੇ ਹਾਲਾਤਾਂ ਨੂੰ ਬੜੀ ਗੰਭੀਰਤਾ ਨਾਲ ਸਮਝ ਕੇ ਉਹਨਾਂ ਨੂੰ ਇੱਕਦਮ ਚਿੰਤਾ ਹੋਈ ਕਿ ਮੇਰੀ ਕੌਮ ਕਿੱਧਰ ਜਾ ਰਹੀ ਹੈ, ਕਲਗੀਧਰ ਨੇ ਸਾਨੂੰ ਕਿੱਥੇ ਛੱਡਿਆ ਸੀ, ਅਸੀਂ ਕਿੱਧਰ ਤੁਰ ਪਏ। ਉਹਨਾਂ ਨੇ ਉਸੇ ਵੇਲੇ ਉੱਥੋਂ ਨਿਕਲ ਕੇ ਅਕਾਲ ਤਖਤ ਸਾਹਿਬ ਤੇ ਗਏ। ਦਰਬਾਰ ਸਾਹਿਬ ਵੀ ਸਿੱਖਾਂ ਦਾ ਵੱਡਾ ਕੇਂਦਰ ਸੀ।
ਉੱਥੇ ਗਏ, ਉੱਥੇ ਬੈਠੇ ਲੋਕ ਪਹਿਲਾਂ ਹੀ ਮੈਨੇਜ ਹੋ ਚੁੱਕੇ ਸੀ। ਜੋ ਅੱਜ ਮੈਂ ਉਹਨਾਂ ਹਾਲਾਤਾਂ ਤੇ ਗੱਲ ਲਿਆਉਣੀ ਚਾਹੁੰਦਾ, ਉਹ ਲੋਕੀ ਮੈਨੇਜ ਹੋ ਗਏ ਸੀ। ਤੇ ਉਹਨਾਂ ਨੇ ਨਾਲ ਜਦੋਂ ਗੱਲ ਕੀਤੀ ਕਿ ਤੁਸੀਂ ਥੋੜ੍ਹਾ ਜਿਹਾ ਬਾਹਰੋਂ ਹੰਬਲਾ ਮਾਰੋ, ਮੈਂ ਘਿਰਿਆ ਹੋਇਆ, ਮੈਂ ਗੜ੍ਹੀ ਚੋਂ ਨਿਕਲੂੰਗਾ ਸ਼ੇਰ ਬਣ ਕੇ ਤੇ ਆਪਾਂ ਇਸ ਸਲਤਨਤ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ, ਮੇਰੀ ਕੌਮ ਨੂੰ ਕਦੇ ਜੰਗ ਨਹੀਂ ਲੜਨਾ। ਲੇਕਿਨ ਉਹਨਾਂ ਲੋਕਾਂ ਨੇ ਕਿਹਾ ਕਿ ਬਾਬਾ ਜੀ ਤੁਸੀਂ ਗਲਤੀ ਨਾ ਕਰੋ, ਸਾਨੂੰ ਹੁਣ ਹਕੂਮਤ ਨਾਲ ਰਲ ਕੇ ਰੁਝੀਨੇ ਲੈਣੇ ਚਾਹੀਦੇ ਹੈ ਤੇ ਸਾਨੂੰ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਏਦਾਂ ਕਰ ਲੈਣਾ ਚਾਹੀਦਾ।
ਠੀਕ,
ਉਹਨਾਂ ਨੇ ਉਹ ਅੰਦਰਲੀ ਗੱਲ ਨਹੀਂ ਨਾ ਸਮਝੀ।
ਬਿਲਕੁਲ
ਇਸੇ ਕਰਕੇ ਫਿਰ ਅਖੀਰ ਤਲਖੀ ਹੋਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਾਫੀ ਖਾਂ ਲਿਖਦਾ ਕਿ ਉਹਨਾਂ ਨੂੰ ਉੱਥੋਂ ਧੱਕੇ ਮਾਰਨ ਵਾਲੀ ਵੀ ਨੌਬਤ ਆਈ ਤੇ ਉਹ ਵਾਪਸ ਆਏ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਮੇਰੇ ਜੋ ਗੁਰੂ ਨੇ ਮੇਰੇ ਤੇ ਪਰਚਾ ਪਾਇਆ ਮੈਂ ਉਹਨੂੰ ਭੁਗਤਾਂਗਾ, ਜੋ ਕੀਮਤ ਚੁਕਾਉਣੀ ਪਈ ਮੈਂ ਦੇਵਾਂਗਾ, ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਗੁਰੂ ਦੇ ਰਾਹ ਤੇ ਅੱਜ ਨਹੀਂ ਮਦਦ ਕਰਦੇ ਤਾਂ ਤੁਹਾਡੇ ਬੱਚਿਆਂ ਦੇ ਇੱਕ ਦਿਨ ਟੋਟੇ ਹੋਣਗੇ। ਤੇ ਫਿਰ ਮੀਰ ਮੰਨੂ ਦੇ ਹਾਲਾਤ ਅਸੀਂ ਵੇਖੇ।
ਬਿਲਕੁਲ
ਸੋ ਅੱਜ ਵੀ ਜਿਹੜਾ ਉਹੀ ਹਾਲ ਹੈ ਕਿ ਅੱਜ ਸਾਡੇ ਜਿਹੜੇ ਆਗੂ ਭਰਾ ਨੇ ਉਹ ਜਿੰਨੀ ਦੇਰ ਰੁਝੀਨਿਆਂ ਤੇ ਜਿਉਣਗੇ, ਜਿੰਨੀ ਦੇਰ ਕੁਰਸੀਆਂ ਤੇ ਜੀਵਾਂਗੇ, ਜੇ ਸਾਡੇ ਜਥੇਦਾਰਾਂ ਨੂੰ ਸਿਧਾਂਤਾਂ ਨਾਲੋਂ ਵੱਧ ਜਥੇਦਾਰ ਦੀ ਪਦਵੀ ਪਿਆਰੀ ਹੋ ਜਾਵੇ, ਜੇ ਕਿਸੇ ਨੂੰ ਪੰਜਾਬ ਦੇ ਲੋਕਾਂ ਨਾਲੋਂ, ਸਿੱਖਾਂ ਨਾਲੋਂ ਕੁਰਸੀ ਪਿਆਰੀ ਹੋ ਜਾਵੇ ਚੰਡੀਗੜ੍ਹ ਦੀ, ਜੇ ਕਿਸੇ ਦੇ ਮਨ 'ਚ ਇਹ ਆ ਜਾਵੇ ਕਿ ਮੇਰਾ ਸਾਰਾ ਪਰਿਵਾਰ ਮੰਤਰੀ ਬਣ ਜਾਵੇ, ਤੇ ਫਿਰ ਉੱਥੇ ਮਿਲ ਬੈਠਣ ਵਾਲੀ ਗੱਲ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ।
ਬਿਲਕੁਲ।
ਮਿਲ ਬੈਠਣ ਲਈ ਸਿਧਾਂਤ ਹੀ ਇੱਕ ਐਸੀ ਸਫਾ ਹੈ ਜਿਹਦੇ ਤੇ ਬੈਠ ਕੇ ਆਪਾਂ ਸਾਰੇ ਅਗਲੀ ਜਿਹੜੀ ਬਿਹਤਰੀ ਦੀ ਵਿਚਾਰ ਕਰ ਸਕਦੇ ਹਾਂ। ਅਜਿਹੇ ਸਮੇਂ ਦੇ ਵਿੱਚ ਜਦੋਂ ਸਭ ਕੁਝ ਵਿਕਾਊ ਹੋਵੇ, ਵਿਕ ਰਿਹਾ ਹੋਵੇ, ਉਹ ਵੀ ਸਸਤੇ ਭਾਅ ਕੇਵਲ ਕੁਰਸੀਆਂ ਪਿੱਛੇ, ਤੇ ਮਿਲ ਬੈਠਣ ਦੀ ਗੱਲ ਨਹੀਂ ਹੁੰਦੀ। ਫਿਰ ਉਹ ਨੀਤੀ ਕੰਮ ਆਉਂਦੀ ਹੈ ਕਿ ਗੁਰੂ ਤੋਂ ਅੱਗੇ ਹੋ ਕੇ ਸਾਨੂੰ ਭਾਈ ਮਹਾਂ ਸਿੰਘ ਵਾਂਗੂ ਟੱਕਰ ਪੈਣਾ ਚਾਹੀਦਾ ਔਰ ਲੜ ਕੇ ਸ਼ਹੀਦ ਹੋ ਜਾਣਾ ਚਾਹੀਦਾ। ਫਿਰ ਗੁਰੂ ਖਿਤਾਬ ਦੇਵੇਗਾ ਕਿ ਆ ਮੇਰਾ 10,000 ਹੀ ਹੈ, ਆ ਮੇਰਾ 20,000 ਹੀ ਹੈ, ਤੇ ਫਿਰ ਮੁਕਤੇ ਬਣ ਜਾਣਾ ਚਾਹੀਦਾ, ਸਾਨੂੰ ਟੁੱਟੀ ਗੰਢ ਲੈਣੀ ਚਾਹੀਦੀ।
ਧਨੌਲਾ ਸਾਹਿਬ, ਅੱਜ ਦਾ ਵਿਸ਼ਾ ਜਿਹੜਾ ਸ਼ਾਇਦ ਬਹੁਤ ਲੰਬੀ ਅਸੀਂ ਇਹਦੇ ਤੇ ਗੱਲਬਾਤ ਕਰ ਸਕਦੇ ਹਾਂ, ਪਰੰਤੂ ਸਮੇਂ ਦੀ ਆਪਣੀ ਸੀਮਾ ਹੁੰਦੀ ਹੈ। ਸੋ ਮੈਂ ਪਹਿਰੇਦਾਰ ਵੈਬ ਚੈਨਲ ਦੇ ਦਰਸ਼ਕਾਂ ਨੂੰ ਅੱਜ ਦੇ ਦਿਨ ਦਾ ਖਾਸ ਕਰਕੇ ਆਪਣੀਆਂ ਮਾਵਾਂ, ਭੈਣਾਂ, ਧੀਆਂ ਨੂੰ ਇਹ ਬੇਨਤੀ ਕਰਦਾ ਹੋਇਆ ਕਿ ਅੱਜ ਦੇ ਦਿਨ ਮਾਈ ਭਾਗੋ ਦੀਆਂ ਵਾਰਸ ਬਣਨ ਦਾ ਪ੍ਰਣ ਲਓ। ਗੁਰਬਾਣੀ ਦੇ ਵਿੱਚ ਮਾਤਾ ਨੂੰ ਗੁਰਦੇਵ ਦਾ ਜੋ ਦਰਜਾ ਦਿੱਤਾ ਗਿਆ ਉਹ ਤੋਂ ਨਸੀਹਤ ਲਓ, ਤੇ ਜਿਹੜੀ ਅੱਜ ਸਾਡੀ ਨਵੀਂ ਪੀੜ੍ਹੀ ਸਿੱਖੀ ਨੂੰ ਬਦਾਵਾ ਦਿੰਦੀ ਜਾ ਰਹੀ ਆ, ਉਸ ਬਦਾਵੇ ਨੂੰ ਪੜਵਾਉਣ ਦੇ ਲਈ ਤੁਸੀਂ ਅੱਗੇ ਆਵੋ। ਸੋ ਮੈਂ ਇੱਕ ਵਾਰ ਫੇਰ ਧਨੌਲਾ ਸਾਹਿਬ ਦਾ ਧੰਨਵਾਦ ਕਰਦਾ ਹੋਇਆ ਸਮੁੱਚੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।